ਸਤਿ ਸ਼੍ਰੀ ਅਕਾਲ ਵੀਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਵੀਰੋ, ਸਵੇਰ ਸਵੇਰ ਦਾ ਟਾਈਮ ਆ, ਆਪਾਂ ਇੱਧਰ ਆਏ ਖੇਤ। ਖੇਤ ਆਪਾਂ ਆਏ ਆ ਵੀਰੋ ਕੇਸਰ ਵਾਲੇ, ਜਿੱਥੇ ਤਾਂ ਆਏ ਹੋਣਾ ਕੇਸਰ ਬੀਜਿਆ ਹੋਇਆ ਸੀਗਾ, ਉਹ ਵਾਲੇ ਖੇਤ ਆਏ ਆ। ਖੇਤ ਆਪਾਂ ਆਏ ਆ ਫਾਦਰ ਸਾਹਿਬ ਨੂੰ ਚਾਹ ਦੇਣ, ਕਿਉਂਕਿ ਫਾਦਰ ਸਾਹਿਬ ਸਵੇਰ ਜਲਦੀ ਆ ਗਏ ਸੀ। ਪਾਣੀ ਛੱਡਣਾ ਸੀਗਾ ਵਾਹਨ ਨੂੰ। ਵਾਹਨ ਨੂੰ ਪਾਣੀ ਛੱਡੇ ਨੂੰ ਵੈਸੇ ਆਪਾਂ ਨੂੰ ਹੋ ਗਿਆ ਤਕਰੀਬਨ ਤਕਰੀਬਨ ਦੋ ਦਿਨ। ਪਰਸੋਂ ਦਾ ਆਪਾਂ ਪਾਣੀ ਛੱਡਿਆ ਆ ਤੇ ਸਵਾ ਕਿੱਲਾ ਵਾਹਨ ਆ ਤੇ ਹਾਲੇ ਤੱਕ ਆਪਣਾ ਭਰੇਚਾ ਨਹੀਂ ਸੀ, ਪਰ ਅੱਜ ਜਦੋਂ ਲਾਈਟ ਆਈ, ਨਾਲ ਮੋਟਰ ਚੱਲੀ, ਤਾਂ ਉਹਦੇ ਨਾਲ ਫਿਰ ਵਾਹਨ ਆਪਣਾ ਤਕਰੀਬਨ ਭਰਾ ਗਿਆ ਆ। ਇਹ ਤੁਹਾਨੂੰ ਸਾਹਮਣੇ ਜ਼ਮੀਨ ਨਜ਼ਰ ਆਉਂਦੀ ਹੋਣੀ ਆ ਤੇ ਇੱਧਰ ਪਿੱਛੇ ਤੇ ਉਹ ਸਾਹਮਣੇ ਆਪਣੀ ਮੋਟਰ ਵਾਲੀ ਕੋਠੀ ਤੇ ਉੱਥੇ ਤੁਹਾਨੂੰ ਲੈ ਕੇ ਚੱਲਦੇ ਆ, ਕਿਉਂਕਿ ਗੱਲ ਇੱਦਾਂ ਬਣ ਗਈ ਸੀ ਕਿ ਲਾਈਟ ਪੂਰੀ ਚੱਲੀ ਨਹੀਂ ਪਰਸੋਂ ਤੇ ਵਾਹਨ ਬਿਲਕੁਲ ਸੁੱਕਾ ਸੀਗਾ, ਜਿਹਦੇ ਕਰਕੇ ਪਾਣੀ ਜ਼ਮੀਨ ਨੇ ਬਹੁਤ ਖਿੱਚਿਆ। ਤੇ ਉਹਦੇ ਨਾਲ ਨਾਲ ਪਿੱਛੇ ਆਪਾਂ ਜੋ ਨਹਿਰ ਦਾ ਪਾਣੀ ਲੈ ਕੇ ਆਏ ਆ ਖਾਲੇ ਦੇ ਵਿੱਚੋਂ, ਤੇ ਉਹਦੇ ਵਿੱਚ ਰਸਤੇ 'ਚ ਇੱਕ ਆਉਂਦਾ ਆ ਖੱਡਾ, ਉਹ ਤੁਹਾਨੂੰ ਚੱਲ ਕੇ ਆਪਾਂ ਦਿਖਾਉਂਦੇ ਆ। ਤੇ ਪਰਸੋਂ ਦਾ ਪਾਣੀ ਛੱਡਿਆ ਤੇ ਅੱਜ ਜਾ ਕਿਤੇ ਵਾਹਨ ਆਪਣਾ ਭਰੇਚਾ ਆ। ਜ਼ਮੀਨ ਹੈਗੀ ਆ ਸਵਾ ਕਿੱਲਾ। ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਵੈਸੇ ਤਾਂ ਕੱਲ੍ਹ ਤੱਕ ਆਪਣਾ ਕੱਦੂ ਹੋਣਾ ਸੀਗਾ। ਤੇ ਖੈਰ ਜਿਵੇਂ ਵਾਹਿਗੁਰੂ ਨੂੰ ਮਨਜ਼ੂਰ, ਪਾਣੀ ਆਪਣਾ ਵਾਹਨ ਦੇ ਵਿੱਚ ਭਰਾ ਗਿਆ। ਇਹ ਮੋਟਰ ਚੱਲ ਰਹੀ ਆ, ਸੁਬਾਹ ਚਾਰ ਵਜੇ ਲਾਈਟ ਆਈ ਸੀ, ਸਾਢੇ ਚਾਰ ਵਜੇ। ਹੁਣ ਆਪਾਂ ਅੱਜ ਇਹ ਕੱਦੂ ਕਰਨਾ ਹੈ, ਕਿਉਂਕਿ ਉਸ ਤੋਂ ਬਾਅਦ ਲਾਉਣਾ ਹੈ ਝੋਨਾ। ਇਹ ਝੋਲੇ ਵਿੱਚ ਕੈਟਲ ਚਾਹ ਦੀ ਆ, ਫਾਦਰ ਸਾਹਿਬ ਚਾਹ ਪੀਣ ਗਿਆ। ਆਪਾਂ ਤੁਹਾਨੂੰ ਚੱਲ ਕੇ ਅੱਗੇ ਦਿਖਾਉਂਦੇ ਹਾਂ ਖੱਡਾ, ਜਿਹੜੇ ਖੱਡੇ ਦੇ ਵਿੱਚ ਹੁੰਦਾ ਹੋਇਆ ਪਾਣੀ ਅੱਗੇ ਆਪਣੇ ਵਾਹਨ ਦੇ ਵਿੱਚ ਆਉਂਦਾ ਸੀ ਤੇ ਉਹਦੇ ਕਰਕੇ ਆਪਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਸੀ। ਤੇ ਹੁਣ ਫਾਦਰ ਸਾਹਿਬ ਨੇ ਅਗਲੇ ਵਾਹਨ ਨੂੰ ਵੀ ਪਾਣੀ ਛੱਡਤਾ ਹੋਇਆ ਹੈ, ਕਿਉਂਕਿ ਇਹ ਵਾਹਨ ਸਵਾ ਕਿੱਲਾ ਜੋ ਇਹ ਇਹ ਹੋ ਗਿਆ ਪੂਰਾ ਕੰਪਲੀਟ। ਕਿਉਂਕਿ ਵਾਹਨ ਨੇ ਪਾਣੀ ਬਹੁਤ ਜ਼ਿਆਦਾ ਖਿੱਚਿਆ। ਉਹਦੇ ਤੋਂ ਇਲਾਵਾ ਜਿਹੜਾ ਇਹ ਖੱਡਾ ਆ, ਤੇ ਖੱਡੇ ਨੇ ਵੀ ਪਾਣੀ ਐਨ ਪੂਰਾ ਖਿੱਚਿਆ ਆ।
ਇੱਥੇ ਕਰਕੇ ਖੱਡਾ ਆ ਤੇ ਖੱਡਾ ਹੈਗਾ ਵੀ ਡੂੰਘਾ ਆ, ਜਿਹਦੇ ਕਰਕੇ ਥੱਲੇ ਰੇਤਾ ਹੈਗੀ ਆ ਤੇ ਪਾਣੀ ਉਹਨੇ ਰੇਤੇ ਨੇ ਪੂਰਾ ਖਿੱਚੀ ਰੱਖਿਆ ਸੀ। ਪੂਰੇ ਬੋਰ ਤੇ ਪਿੱਛੋਂ ਪਾਣੀ ਆ ਰਿਹਾ ਇੱਧਰੋਂ ਨਹਿਰ ਦੇ ਵਿੱਚੋਂ, ਤੇ ਇੱਥੇ ਆ ਕੇ ਇਸ ਤੋਂ ਅੱਗੇ ਅੱਧੇ ਬੋਰ ਦਾ ਪਾਣੀ ਗਾਂਹ ਜਾਂਦਾ ਸੀ, ਤੇ ਜਿਹਦੇ ਕਰਕੇ ਪਰਸੋਂ ਤੋਂ ਲੈ ਕੇ ਅੱਜ ਜਾ ਕੇ ਆਪਣਾ ਕਿਤੇ ਵਾਹਣ ਭਰਿਆ ਆ। ਹੁਣ ਇਸ ਵਾਹਣ ਨੂੰ ਪਾਣੀ ਛੁੱਟ ਗਿਆ ਚਾਰਾਂ ਕਨਾਲਾਂ ਨੂੰ। ਉਮੀਦ ਹੈ ਕਿ ਉਹ ਕੱਦੂ ਹੁੰਦਿਆਂ ਤੱਕ ਇਹ ਭਰਿਆ ਜਾਏਗਾ, ਕਿਉਂਕਿ ਹੁਣ ਪਾਣੀ ਤੇਜ਼ੀ ਨਾਲ ਆਉਣਾ ਹੈ, ਕਿਉਂਕਿ ਅੱਗੇ ਆਪਣੀ ਜਿਹੜਾ ਅੱਗੇ ਵਾਲੀ ਜ਼ਮੀਨ ਆ, ਇਹ ਖਾਲ ਆ, ਇਹ ਖਾਲ ਨੀਵਾਂ ਰਹਿ ਜਾਂਦਾ ਤੇ ਜ਼ਮੀਨ ਥੋੜ੍ਹੀ ਹੈਗੀ ਆ ਉੱਚੀ। ਤਾਂ ਉੱਚੀ ਜ਼ਮੀਨ ਹੋਣ ਕਰਕੇ ਜਦੋਂ ਵੀ ਪਾਣੀ ਦੇ ਪਿੱਛੋਂ ਰੁਕਾਵਟ ਲੱਗਦੀ ਸੀ ਤਾਂ ਪਾਣੀ ਦੇ ਰੁਕਾਵਟ ਲੱਗਣ ਕਰਕੇ ਜਿੰਨਾ ਵੀ ਵਾਹਣ ਦੇ ਵਿੱਚ ਪਾਣੀ ਭਰਿਆ ਸੀ ਉਹ ਵਾਪਸ ਆਉਂਦਾ ਰਿਹਾ ਆ, ਤੇ ਪਾਣੀ ਵਾਪਸ ਆ ਕੇ ਉਸੇ ਖੱਡੇ ਵਿੱਚ ਜਾਂਦਾ ਸੀ, ਤੇ ਉਹਦੇ ਕਰਕੇ ਦਿੱਕਤ ਆਪਾਂ ਨੂੰ ਕਾਫੀ ਆਈ ਸੀ। ਇਹ ਜਿਹੜਾ ਵਾਹਣ ਆ ਜਿਹਦੇ 'ਚ ਆਪਾਂ ਝੋਨਾ ਲਾਉਣਾ, ਵੈਸੇ ਤਾਂ ਦੋਨਾਂ ਵਾਹਨਾਂ 'ਚ ਹੀ, ਇਹਦੇ ਵਿੱਚ ਵੀ ਇਹਦੇ ਵਿੱਚ ਵੀ ਝੋਨਾ ਲਾਉਣਾ ਆ। ਇਹ ਆਪਣੀ ਆਪਦੀ ਜ਼ਮੀਨ ਆ ਤੇ ਇਹ ਹੈਗੀ ਆ ਕੋਈ ਗਹਿਣੇ ਆ ਤੇ ਕੋਈ ਠੇਕਾ ਦਿੱਤਾ ਆਪਾਂ ਨੇ। ਇਸ ਵਾਹਣ ਦੀ ਆਪਾਂ ਗੱਲ ਕਰਨ ਲੱਗੇ ਸੀ। ਇਸ ਵਾਹਣ ਦੇ ਵਿੱਚ ਆਪਾਂ ਪਿਛਲੇ ਇੱਕ ਸਾਲ ਤੋਂ ਔਰਗੈਨਿਕ ਦਵਾਈਆਂ ਦੀ ਵਰਤੋਂ ਕਰਦੇ ਆ ਰਹੇ ਹਾਂ, ਤਾਂ ਇਸ ਵਾਰ ਆਪਾਂ ਕੰਪਲੀਟ ਟਰੀਟਮੈਂਟ ਆਪਾਂ ਔਰਗੈਨਿਕ ਦਵਾਈ ਨਾਲ ਕਰਾਂਗੇ। ਉਹਦੇ ਵਿੱਚ ਲੋੜ ਅਨੁਸਾਰ ਆਪਾਂ ਪੈਸਟੀਸਾਈਡ ਤੋਂ ਲਿਆਂਦੀ ਹੋਈ ਦਵਾਈ ਯੂਜ਼ ਕਰਾਂਗੇ, ਜਿਵੇਂ ਯੂਰੀਆ ਹੋ ਗਈ, ਜਾਂ ਲਾਸਟ 'ਤੇ ਕੋਈ ਬਿਮਾਰੀ ਨਾ ਲੱਗੇ ਜਿੱਦਾਂ ਕੋਈ ਕੀੜੇ ਮਾਰ ਦਵਾਈ ਦੀ ਸਪਰੇਅ ਆਪਾਂ ਕਰਾਂਗੇ। ਉਸ ਤੋਂ ਇਲਾਵਾ ਜ਼ਿਆਦਾਤਰ ਆਪਾਂ ਦਵਾਈ ਦਾ ਯੂਜ਼ ਕਰਾਂਗੇ ਔਰਗੈਨਿਕ ਦਵਾਈ ਦਾ, ਜਿਹਦੇ ਵਿੱਚ crop N, C N G plus, soil life gold, soil king ਅਤੇ ਕਰੋਪ ਸ਼ੀਲਡ, ਪੰਜ ਤੋਂ ਲੈ ਕੇ ਛੇ ਤਰ੍ਹਾਂ ਦੀ ਦਵਾਈਆਂ ਆਪਣੀਆਂ ਇਸ ਜ਼ਮੀਨ ਦੇ ਵਿੱਚ ਯੂਜ਼ ਹੋਣਗੀਆਂ, ਅਤੇ ਜਿਹਦੇ ਨਾਲ ਫਸਲ ਦੀ ਪੈਦਾਵਾਰ ਬਹੁਤ ਹੀ ਚੰਗੀ ਹੁੰਦੀ ਆ। ਝੋਨਾ ਲੱਗਣ ਤੋਂ ਬਾਅਦ ਜਦੋਂ ਵੀ ਆਪਾਂ ਇਹਦੇ ਉੱਪਰ ਕੋਈ ਦਵਾਈ ਪਾਉਣੀ ਆ ਤੇ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ, ਤਾਂ ਜੋ ਤੁਹਾਨੂੰ ਖੁਦ ਨੂੰ ਵੀ ਪਤਾ ਲੱਗਦਾ ਰਹੇ ਕਿ ਵਾਕਈ ਕਿ ਜ਼ਮੀਨ ਦੇ ਵਿੱਚ ਇਹ ਜੋ ਦਵਾਈਆਂ ਔਰਗੈਨਿਕ ਆ ਉਹ ਯੂਜ਼ ਹੋ ਰਹੀਆਂ ਆ। ਕਿਉਂਕਿ ਵੈਸੇ ਤਾਂ ਪਿਛਲੀਆਂ ਵੀ ਜੋ ਆਪਾਂ ਫਸਲ ਦੇ ਵਿੱਚ ਯੂਜ਼ ਕੀਤੀਆਂ ਦਵਾਈਆਂ ਤੇ ਉਹਦੀ ਅਪਡੇਟ ਵੀ ਆਪਾਂ ਦਿੰਦੇ ਰਹੇ ਹਾਂ। ਬਾਕੀ ਅੱਗੇ ਜੋ ਪੂਰਾ ਟਰੀਟਮੈਂਟ ਆ ਉਹਦਾ ਵੀ ਤੁਹਾਨੂੰ ਆਪਾਂ ਜ਼ਰੂਰ ਦਿਖਾਵਾਂਗੇ।
ਤੇ ਇੱਧਰ ਵੈਸੇ ਤਾਂ ਕੱਦੂ ਹੋਣ ਤੋਂ ਬਾਅਦ ਆਪਾਂ ਨੂੰ ਮਿੱਟੀ ਲਾਉਣੀ ਪੈਂਦੀ ਆ, ਪਰ ਫਾਦਰ ਸਾਹਿਬ ਉਹਨਾਂ ਨੇ ਕਾਫੀ ਹਿੰਮਤ ਕੀਤੀ ਆ, ਕਿਉਂਕਿ ਪਾਣੀ ਪੂਰਾ ਵਾਹਣ ਦੇ ਵਿੱਚ ਪਹੁੰਚਿਆ ਨਹੀਂ ਤੇ ਉਹਨਾਂ ਸੋਚਿਆ ਚਲੋ ਫਰੀ ਕਾਹਤੋਂ ਬਹਿਣਾ ਆ, ਤੇ ਵੱਟਾਂ ਦੇ ਉੱਪਰ ਮਿੱਟੀ ਲਗਾ ਦਿੱਤੀ ਹੋਈ ਆ। ਤੇ ਹੁਣ ਤਾਂ ਬਸ ਕੱਦੂ ਹੋਣ ਤੋਂ ਬਾਅਦ ਜਦੋਂ ਹੀ ਲੇਬਰ ਮਿਲੇਗੀ ਤਾਂ ਝੋਨਾ ਲੱਗਣਾ ਆ। ਤੇ ਝੋਨਾ ਲੱਗਣ ਤੋਂ ਪਹਿਲਾਂ ਕੱਦੂ ਹੋਣਾ ਕਾ ਬਹੁਤ ਜ਼ਰੂਰੀ ਆ। ਤੇ ਉਹ ਟਰੈਕਟਰ ਵਾਲੇ ਬਾਈ ਨੂੰ ਆਖਿਆ ਹੋਇਆ ਆ, ਟਾਈਮ ਉਹਨੇ ਦਿੱਤਾ ਆ ਅੱਠ ਸਾਢੇ ਅੱਠ ਵਜੇ ਦਾ, ਤੇ ਜਦੋਂ ਹੀ ਆਊਗਾ ਕੱਦੂ ਕਰ ਲਏਗਾ। ਜੇ ਤਾਂ ਆਪਾਂ ਕੋਲ ਹੋਏ ਤਾਂ ਇਹ ਉਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ, ਦਿਖਾਵਾਂਗੇ। ਟਰੈਕਟਰ ਚੱਲਦਾ ਹੈ ਵਾਹਨ ਦੇ ਵਿੱਚ, ਨਹੀਂ ਤਾਂ ਫਿਰ ਜਦੋਂ ਝੋਨਾ ਵਗੈਰਾ ਲੱਗੂਗਾ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਲਓ ਵੀ ਮਿੱਤਰੋ, ਇੱਕ ਵਾਰ ਆਪਾਂ ਚਲੇ ਗਏ ਸੀ ਘਰ ਤੇ ਦੁਬਾਰਾ ਤੋਂ ਫਿਰ ਆ ਗਏ ਆਪਾਂ ਖੇਤ। ਤੇ ਖੇਤ ਹੁਣ ਆਪਾਂ ਆਏ ਹਾਂ ਟਰੈਕਟਰ ਵਾਲੇ ਬਾਈ ਦੇ ਨਾਲ, ਕਿਉਂਕਿ ਕੱਦੂ ਹੁਣ ਆਪਣਾ ਕਰਨ ਲੱਗੇ ਹਾਂ। ਪਾਣੀ ਦੀ ਦੱਸਿਆ ਸੀ ਪਹਿਲਾਂ ਤੁਹਾਨੂੰ ਕਾਫੀ ਦਿੱਕਤ ਆਈ ਸੀ, ਪਰ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਵਾਹਣ ਭਰਿਆ ਗਿਆ। ਵੈਸੇ ਤਾਂ ਚਲੋ ਢਿੱਲ ਅਜੇ ਵੀ ਕਿਤੇ ਕਿਤੇ ਜਿਵੇਂ ਕਹਿ ਲਈਏ ਬਈ ਖੁਸ਼ਕ ਜਿਹਾ ਹੈਗੇ ਆ, ਪਰ ਜਦੋਂ ਕੱਦੂ ਹੋ ਜਾਏਗਾ ਨਾ ਤਾਂ ਫਿਰ ਰੀਮਿਕਸ ਜੀ ਜ਼ਮੀਨ ਹੋ ਜਾਏਗੀ, ਤਾਂ ਉਹਦੇ ਨਾਲ ਫਿਰ ਕੀ ਹੋਏਗਾ ਕਿ ਜਿਹੜਾ ਪਾਣੀ ਦੀ ਕਮੀ ਪੇਸ਼ੀ ਆ ਉਹ ਪੂਰੀ ਹੋ ਜਾਏਗੀ। ਤਾਂ ਟਰੈਕਟਰ ਚੱਲ ਰਿਹਾ, ਪਹਿਲਾਂ ਬਾਈ ਕਲਟੀਵੇਟਰ ਵਾਹੇਗਾ ਵਿੱਚ, ਤੇ ਉਸ ਤੋਂ ਬਾਅਦ ਫਿਰ ਇਹ ਸੁਹਾਗਾ ਚਲਾ ਕੇ ਉੱਪਰ ਤੇ ਜ਼ਮੀਨ ਨੂੰ ਪੱਧਰਾ ਕਰ ਦਿਆਂਗੇ ਤੇ ਆਪਣਾ ਹੋ ਜਾਏਗਾ ਵਾਹਣ ਕੱਦੂ, ਮਤਲਬ ਕਿ ਝੋਨਾ ਲਾ ਲਾਉਣ ਯੋਗ ਹੋ ਜਾਏਗਾ ਵਾਹਣ ਆਪਣਾ। ਬਹੁਤ ਹੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰ ਕਰਕੇ ਤੇ ਵਾਹਣ ਨੂੰ ਆਪਾਂ ਪਾਣੀ ਨਾਲ ਭਰਿਆ ਆ। ਹੁਣ ਬਾਈ ਚਲਾ ਰਿਹਾ ਟਰੈਕਟਰ, ਆਪਾਂ ਦੇਖਦੇ ਹਾਂ। ਜ਼ਮੀਨ 'ਚ ਪਾਣੀ ਘੱਟ ਹੋਣ ਕਰਕੇ, ਮਤਲਬ ਕਿ ਜਿਹੜਾ ਧਰਤੀ ਦੇ ਅੰਦਰ ਤੱਕ ਪਾਣੀ ਪਹੁੰਚਣਾ ਆ, ਜੋ ਕਹਿ ਲਈ ਆਪਾਂ ਜਿਵੇਂ ਫੁੱਟ ਕੁ ਤੱਕ ਥੱਲੇ ਅਗਰ ਪਾਣੀ ਵਧੀਆ ਤਰੀਕੇ ਨਾਲ ਪਹੁੰਚ ਜਾਏ ਤਾਂ ਟਰੈਕਟਰ ਤਾਂ ਇੰਨਾ ਕਹਿ ਲਈ ਆਪਾਂ ਜ਼ੋਰ ਨਾ ਲੱਗੇ, ਟਰੈਕਟਰ ਇੰਨਾ ਤਿਲਕੇ ਨਾ, ਜਿਵੇਂ ਹੁਣ ਟਰੈਕਟਰ ਵਾਹਣ ਦੇ ਵਿੱਚ ਇੱਦਾਂ ਜਿਵੇਂ ਨਾ ਤਿਲਕਦਾ ਪਿਆ ਵਾ, ਤੇ ਇਹ ਆ ਪਾਣੀ ਦੀ ਕਮੀ ਕਰਕੇ। ਦੂਸਰੀ ਗੱਲ, ਖੇਤ ਆਪਣਾ ਮਿੱਟੀ ਜੋ ਕਿ ਪੱਕੇ ਵਾਟ ਦੀ ਆ, ਚੀਕਨੀ ਮਿੱਟੀ ਆ, ਤੇ ਕਿਉਂਕਿ ਜੇ ਪਾਣੀ ਐਨ ਪੂਰੇ ਤਰੀਕੇ ਨਾਲ ਭਰਿਆ ਜਾਏ ਨਾ ਵਾਹਣ ਦੇ ਵਿੱਚ ਤੇ ਫਿਰ ਇੱਦਾਂ ਦੀ ਦਿੱਕਤ ਨਹੀਂ ਆਉਂਦੀ, ਜਿਵੇਂ ਕਿ ਹੁਣ ਟਰੈਕਟਰ ਐ ਪੂਰਾ ਸਲਿੱਪ ਕਰ ਕਰਕੇ ਚੱਲ ਰਿਹਾ ਆ।
ਲਓ ਵੀ ਮਿੱਤਰੋ, ਕਲਟੀਵੇਟਰ ਵਾਹਨ ਦੇ ਵਿੱਚ ਗਿਆ ਵੱਜ ਤੇ ਹੁਣ ਆਪਾਂ ਜਾ ਰਹੇ ਹਾਂ ਸੁਹਾਗਾ ਪਾਉਣ ਬਾਈ ਨੂੰ। ਬਾਈ ਟਰੈਕਟਰ ਲੈ ਕੇ ਸਾਈਡ ਦਾ ਗੇੜਾ ਲਾਉਣ ਜਾ ਰਿਹਾ ਆ ਤੇ ਆਪਾਂ ਉਸ ਤੋਂ ਪਹਿਲਾਂ ਪਹੁੰਚਦੇ ਹਾਂ ਸੁਹਾਗੇ ਦੇ ਲਾਗੇ ਤੇ ਚੱਲ ਕੇ ਫਿਰ ਸੁਹਾਗਾ ਪਾਉਂਦੇ ਆ ਤੇ ਉਸ ਤੋਂ ਬਾਅਦ ਬਾਈ ਲਾਊਗਾ ਆਪਣੇ ਵਾਹਨ ਦੇ ਵਿੱਚ ਸੁਹਾਗਾ ਤੇ ਸੁਹਾਗਾ ਫਿਰਨ ਤੋਂ ਬਾਅਦ ਆਪਣਾ ਕੰਪਲੀਟ ਹੋ ਜਾਏਗਾ ਕੱਦੂ ਤੇ ਝੋਨਾ ਲਾਉਣ ਹੀ ਹੋਗਾ, ਆਪਣੀ ਜੋ ਜ਼ਮੀਨ ਆ, ਜੋ ਆਪਣਾ ਵਾਹਣ ਆ, ਹੋ ਜਾਏਗਾ। ਤੇ ਜਿਵੇਂ ਫਿਰ ਲੇਬਰ ਮਿਲੇਗੀ, ਲਗਾ ਕੇ ਝੋਨਾ ਤੇ ਅਗਲੇ ਕੰਮ ਕਾਰ ਕਰਾ ਕਰਾਂਗੇ ਆਪਾਂ। ਇੱਧਰ ਮਿਰਚਾਂ ਲਗਾਈਆਂ ਹੋਈਆਂ ਤਾਏ ਹੋਣਾ। ਮਿਰਚਾਂ ਦਾ ਕੱਦ ਬਿਲਕੁਲ ਛੋਟਾ ਜਿਹਾ, ਮਤਲਬ ਸਾਈਜ਼ ਛੋਟਾ ਹੈ ਮਿਰਚਾਂ ਦਾ, ਪਰ ਕੌੜੀਆਂ ਬਹੁਤ ਜ਼ਿਆਦਾ ਆ। ਇਹਦੇ ਵਿੱਚ ਇਹਨਾਂ ਨੇ ਇੱਕ ਸਾਈਡ ਇੱਥੇ ਆਲੂ ਲਗਾ ਰੱਖੇ ਸੀਗੇ ਪਹਿਲਾਂ ਤੇ ਉਹਦੇ ਵਿੱਚ ਕੇਸਰ ਵੀ ਸੀਗਾ। ਇਹ ਸਾਹਮਣੇ ਕੇਸਰ ਦੇ ਬੂਟੇ ਪਏ ਆ। ਤੇ ਹੁਣ ਬਾਈ ਆਉਂਦਾ ਆ ਤੇ ਫਿਰ ਉਹਨੂੰ ਸੁਹਾਗਾ ਸੁਗਾ ਪਵਾ ਕੇ ਤੇ ਫਿਰ ਆਪਣੇ ਵਾਹਨ ਦੇ ਵਿੱਚ ਸੁਹਾਗਾ ਮਾਰੇਗਾ ਬਾਈ। ਸੁਹਾਗਾ ਬਾਈ ਨੂੰ ਪਵਾਤਾ ਆ ਤੇ ਬਾਈ ਸੁਹਾਗਾ ਫੇਰ ਆ, ਉਹ ਸਾਹਮਣੇ ਟਰੈਕਟਰ ਚੱਲਦਾ ਪਿਆ ਵਾ। ਤੇ ਮੌਸਮ ਬਹੁਤ ਵਧੀਆ ਹੋ ਗਿਆ ਅੱਜ। ਕੱਲ੍ਹ ਤੋਂ ਹੀ ਵੈਸੇ ਤਾਂ ਬੱਦਲਵਾਈ ਹੋਣ ਲੱਗ ਗਿਆ ਸੀ, ਹਵਾ ਚੱਲ ਪਈ ਸੀ, ਪਰ ਅੱਜ ਤਾਂ ਮੈਂ ਕਹਿੰਦਾ ਸਵੇਰੇ ਤੋਂ ਹੀ ਮੌਸਮ ਇੰਨਾ ਕੁ ਵਧੀਆ ਹੋ ਗਿਆ ਕਿ ਇੱਕ ਵਾਰ ਤਾਂ ਸਾਰੀ ਗਰਮੀ ਰੱਬ ਨੇ ਦੂਰ ਕਰਤੀ ਆ ਲੋਕਾਂ ਦੀ। ਆਪਾਂ ਚਲੋ ਵਿਹਲੇ ਫਿਰਦੇ ਹੈਗੇ ਆ ਤੇ ਬਹੁਤ ਸਾਰੇ ਵਿਚਾਰੇ ਇੱਦਾਂ ਦੇ ਲੋਕ ਆ ਜੋ ਮਿਹਨਤਕਸ਼ ਲੋਕ ਝੋਨਾ ਲਾ ਰਹੇ ਲਾ ਰਹੇ ਆ, ਜਾਂ ਕੁਝ ਲੋਕ ਝੋਨਾ ਲਾ ਕੇ ਆਪੋ ਆਪਦੇ ਘਰਾਂ ਦੇ ਵਿੱਚ ਆ, ਜਿਵੇਂ ਕਿ ਬੜੇ ਸਾਰੇ ਲੋਕ ਇੱਦਾਂ ਦੇ ਆ ਜੋ ਆਪਦਾ ਏਰੀਆ ਛੱਡ ਕੇ ਕਿਸੇ ਅਲੱਗ ਏਰੀਏ ਦੇ ਵਿੱਚ ਝੋਨਾ ਲਾਉਣ ਗਏ ਹੋਏ ਆ। ਤੇ ਕਈਆਂ ਏਰੀਆ ਦੇ ਵਿੱਚ ਝੋਨਾ ਲੱਗ ਵੀ ਚੁੱਕਿਆ ਤੇ ਉਹਨਾਂ ਆਪਦਾ ਦਵਾਈਆਂ ਵੀ ਪਾਉਣੀਆਂ ਵੀ ਸ਼ੁਰੂ ਕਰਤੀਆਂ ਆ। ਜਿਹੜੇ ਹੁਣ ਇਸ ਟਾਈਮ ਲਾ ਰਹੇ ਝੋਨਾ, ਉਹਨਾਂ ਲਈ ਬਹੁਤ ਵਧੀਆ ਹੋ ਗਿਆ, ਕਿਉਂਕਿ ਕਾਫੀ ਜ਼ਿਆਦਾ ਗਰਮੀ ਪਿਛਲੇ ਪੰਜ ਸੱਤ ਦਿਨਾਂ ਤੋਂ ਪੈਣ ਲੱਗ ਪਈ ਸੀ ਤੇ ਅੱਜ ਹੁਣ ਜਿਵੇਂ ਵਧੀਆ ਮੌਸਮ ਹੋਇਆ ਆ, ਮੌਸਮ ਵਧੀਆ ਹੋਇਆ ਆ ਤਾਂ ਵਧੀਆ ਮੌਸਮ ਹੋਣ ਕਰਕੇ ਇੱਕ ਵਾਰ ਤਾਂ ਗਰਮੀ ਭੁੱਲ ਹੀ ਗਈ ਆ ਕਿ ਗਰਮੀ ਹੈਗੀ ਸੀ।
ਤਾਂ ਵਾਹਿਗੁਰੂ ਇੱਦਾਂ ਹੀ ਬਣਾ ਕੇ ਰੱਖੇ ਮੌਸਮ ਕਿ ਗਰਮੀ ਜ਼ਿਆਦਾ ਨਾ ਪਏ। ਤੇ ਇੱਕ ਗੱਲ ਹੋਰ ਵੀ ਮੈਂ ਕਹਿ ਦੇਣੀ ਚਾਹੁੰਦਾ ਆ ਕਿ ਗਰਮੀ ਵਧਣ ਦਾ ਕਾਰਨ ਸਭ ਤੋਂ ਵੱਡਾ ਲੋਕਾਂ ਨੇ ਖੁਦ ਹੀ ਬਣਾਇਆ ਆ। ਜਿਸ ਤਰ੍ਹਾਂ ਕਿ ਇੱਕ ਨੋਰਮਲ ਬੰਦਾ ਵੀ ਅੱਜ ਏਸੀ ਤੋਂ ਬਿਨਾਂ ਰਹਿਣਾ ਪਸੰਦ ਨਹੀਂ ਕਰਦਾ। ਮਿਹਨਤ ਮਜ਼ਦੂਰੀ ਕਰਕੇ ਤੇ ਆਪਦਾ ਉਹ ਘਰ ਦੇ ਵਿੱਚ ਏਸੀ ਲਗਵਾ ਰਹੇ ਆ, ਪੱਖੇ, ਕੂਲਰ ਉਹਨਾਂ ਤੋਂ ਦੂਰ ਹੁੰਦੇ ਜਾ ਰਹੇ। ਤੇ ਉਸ ਤੋਂ ਇਲਾਵਾ ਜਿਵੇਂ ਕਿ ਇਸ ਤੋਂ ਪਹਿਲਾਂ ਕਾਫੀ ਟਾਈਮ ਰੁੱਖ ਬਹੁਤ ਜ਼ਿਆਦਾ ਹੋਇਆ ਕਰਦੇ ਸੀ, ਹਰੇਕ ਖੇਤਾਂ ਦੇ ਵਿੱਚ ਕਾਫੀ ਕਾਫੀ ਰੁੱਖ ਹੋਇਆ ਕਰਦੇ ਸੀ, ਤਾਂ ਹੁਣ ਇੰਨੀ ਕੁ ਰੁੱਖਾਂ ਦੀ ਵੀ ਜਿਵੇਂ ਕਹਿ ਲਓ ਘਾਟ ਆ ਚੁੱਕੀ ਆ ਕਿ ਕਿਤੇ ਵਿਰਲਾ ਹੀ ਰੁੱਖ ਮਿਲਦਾ ਆ। ਕਈ ਜਗ੍ਹਾ ਤੇ ਤਾਂ ਇੱਦਾਂ ਦੇ ਦੇਖਿਆ ਕਿ ਲੋਕ ਆਪਦੀਆਂ ਮੋਟਰਾਂ ਦੇ ਉੱਪਰ ਰੁੱਖ ਨਾ ਲਗਾ ਕੇ ਤੇ ਉੱਥੇ ਉਹਨਾਂ ਲਗਾਏ ਹੋਏ ਆ ਸੋਲਰ ਸਿਸਟਮ, ਤੇ ਉਹਨਾਂ ਦੀ ਛਾਂ ਦੇ ਹੇਠਾਂ ਉਹਨਾਂ ਨੂੰ ਫਿਰ ਬੈਠਣਾ ਪੈਂਦਾ ਜਦੋਂ ਵੀ ਕਿਤੇ ਧੁੱਪ ਦੇ ਵਿੱਚ ਉਹ ਖੇਤਾਂ ਦੇ ਵਿੱਚ ਕੰਮ ਕਰਨ ਜਾਂਦੇ ਆ। ਤੇ ਰੁੱਖ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਇੱਕ ਬੰਦਾ ਵੀ ਅਗਰ ਦੋ ਚਾਰ ਚਾਰ ਰੁੱਖ ਲਗਾਏ, ਉਹਦੇ ਨਾਲ ਕਾਫੀ ਫਰਕ ਪਏਗਾ। ਵੈਸੇ ਤਾਂ ਜੇਕਰ ਆਪਣੇ ਪਾਪੂਲੇਸ਼ਨ ਦੀ ਗੱਲ ਕਰੀਏ ਤਾਂ ਇੱਕ ਪਰਸਨ ਨੂੰ ਰੁੱਖ ਆਉਂਦੇ ਆ ਜ਼ਿਆਦਾ, ਪਰ ਮੈਂ ਕਹਿੰਦਾ ਸਟਾਰਟਿੰਗ ਹੋ ਜੇ ਤਿੰਨ ਚਾਰ ਚਾਰ ਰੁੱਖਾਂ ਦੀ ਵੀ, ਤਾਂ ਇਹਦੇ ਨਾਲ ਵੀ ਗਰਮੀ ਤੋਂ ਕਾਫੀ ਰਾਹਤ ਮਿਲ ਸਕਦੀ ਆ। ਤੇ ਉਮੀਦ ਹੈ ਜਿਨ੍ਹਾਂ ਤੱਕ ਵੀ ਆਪਣੀ ਵੀਡੀਓ ਪਹੁੰਚੇਗੀ, ਆਪਣਾ ਪੂਰਾ ਵਲੋਗ ਦੇਖਣਗੇ ਤਾਂ ਆਪਣੀ ਇਸ ਰੁੱਖਾਂ ਵਾਲੀ ਗੱਲ ਨਾਲ ਸਹਿਮਤ ਹੋ ਕੇ ਰੁੱਖ ਲਗਾਉਣਗੇ, ਕਿਉਂਕਿ ਆਪਾਂ ਵੀ ਕੰਮ ਸਟਾਰਟ ਕਰਤਾ ਹੈ, ਜਿਹੜੇ ਆਪਣੇ ਆਸ-ਪਾਸ ਕੁਝ ਰੁੱਖ ਲੱਗੇ ਹੋਏ ਆ ਉਹਨਾਂ ਦੀ ਸੇਵਾ ਕਰਨੀ ਸਟਾਰਟ ਕਰਤੀ ਆ। ਤੇ ਜਦੋਂ ਹੀ ਗਾਂਹ ਫਿਰ ਬਾਰਿਸ਼ਾਂ ਦਾ ਮੌਸਮ ਆਏਗਾ, ਜਦੋਂ ਰੁੱਖ ਲਗਾਉਣ ਦਾ ਟਾਈਮ ਆਉਂਦਾ ਹੈ, ਤੇ ਵਾਹਿਗੁਰੂ ਕਿਰਪਾ ਕਰੇ ਆਪਾਂ ਵੀ ਜਿੰਨਾ ਯੋਗਦਾਨ ਹੋਇਆ ਆਪਾਂ ਜ਼ਰੂਰ ਰੁੱਖ ਲਗਾਉਣ ਦੇ ਵਿੱਚ ਪਾਵਾਂਗੇ ਤੇ ਉਹਨਾਂ ਦੀ ਪੂਰੀ ਸਾਂਭ ਸੰਭਾਲ ਵੀ ਕਰਾਂਗੇ। ਤੇ ਮੈਂ ਇਹ ਕਹਿੰਦਾ ਵੀ ਦੋ ਚਾਰ ਰੁੱਖ ਵੀ ਬੰਦਾ ਲਗਾ ਲਏ ਤੇ ਉਹਦੀ ਸਾਂਭ ਸੰਭਾਲ ਇੰਨੀ ਕੁ ਕਰੇ ਕਿ ਉਹਨੂੰ ਏਸੀ, ਕੂਲਰ, ਪੱਖਿਆਂ ਦੀ ਲੋੜ ਨਾ ਪਏ। ਜਦੋਂ ਵੀ ਉਹਨੂੰ ਕੋਈ ਗਰਮੀ ਤੋਂ ਜਿੱਦਾਂ ਕਹਿ ਲਓ ਰਾਹਤ ਪਾਉਣੀ ਆ, ਤੇ ਉਹ ਉਹਨਾਂ ਰੁੱਖਾਂ ਦੇ ਨੀਚੇ ਬੈਠ ਕੇ ਤੇ ਆਪਦਾ ਛਾਂ ਦਾ ਜੋ ਆਨੰਦ ਮਾਣੇ। ਤੇ ਹੁਣ ਇੱਕ ਵਾਰ ਆਪਾਂ ਵੀਡੀਓ ਨੂੰ ਇੱਥੇ ਕਰਦੇ ਖਤਮ। ਲਓ ਵੀ ਮਿੱਤਰੋ, ਵਾਹਨ ਆਪਣਾ ਹੋ ਗਿਆ ਕੱਦੂ, ਝੋਨਾ ਲਾਉਣ ਯੋਗ ਹੋ ਗਿਆ ਵਾਹਨ ਆਪਣਾ। ਤੇ ਬਾਈ ਨੇ ਟਰੈਕਟਰ ਵੀ ਬਾਹਰ ਵਾਹਨ ਚ ਲੈ ਆਂਦਾ ਆ।